ਜੀ ਦੀਵਾ ਜੈ ਸ਼੍ਰੀ ਰਾਮ ਜੈ ਕਰੇ ਵੀਰ ਬਜੰਗੇ ਹਾਰ ਹਾਰ ਜੀ ਸਾਡੀਆਂ Hindu ਸਮਾਜ ਦੀਆਂ ਜੋ ਭਾਵਨਾਵਾਂ ਠੇਸ ਪਹੁੰਚੀ ਸੀ ਭਗਵਾਨ ਰਾਮ ਦੇ ਪ੍ਰਤੀ ਜੁਗਿੰਦਰ ਸਿੰਘ ਮਾਨ ਨੇ ਜੋ ਅਕਸ਼ਵਤ ਕਹਿ ਸੀ ਉਹਦੇ ਪ੍ਰਤੀ ਇਨਸਾਫ ਨਾ ਮਿਲਣ ਕਰਕੇ ਅੱਜ ਸਾਰਾ Hindu ਸਮਾਜ ਨੇ ਐਸਪੀ ਦਫਤਰ ਦੇ ਬਾਹਰ ਅਰਾ ਦਿੱਤਾ ਸੀ ਔਰ ਉਸ ਦਰਨੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਸ ਗੱਲ ਦਾ ਸਾਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਆ ਕਿ 12 ਤਰੀਕ ਨੂੰ 11:30 ਵਜੇ ਐਸਐਸਬੀ ਮੈਡਮ ਦੇ ਆਫਿਸ ਦੇ ਵਿੱਚ ਐਸਐਸਬੀ ਮੈਡਮ ਕਪੂਰਥਲੇ ਤੋਂ ਆਣਗੇ ਔਰ ਆ ਕੇ ਜੋ ਦੋਸ਼ੀ ਵਿਅਕਤੀ ਨੇ ਦੇ ਖਿਲਾਫ ਕਾਰਵਾਈ ਬੰਦੀ ਹੈ ਉਹ ਕਾਰਵਾਈ ਕੀਤੀ ਜਾਏਗੀ ਜੇ 12 ਤਰੀਕ ਨੂੰ ਸਾਨੂੰ ਉਸ ਦਿਨ ਇਨਸਾਫ ਨਹੀਂ ਮਿਲਿਆ ਉਸ ਤੋਂ ਬਾਅਦ ਫਿਰ ਅਸੀਂ ਅਣਮਿੱਥੇ ਸਮੇਂ ਤੇ ਲਈ ਇੱਥੇ ਹੀ ਧਰਨਾ ਦੇਵਾਂਗੇ ਔਰ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਸਾਰੇ ਸਮਾਜ ਨੂੰ ਅਪੀਲ ਕਰਦਾ ਸਾਰੇ ਸਮਾਜ ਵਰਗ ਨੂੰ ਅਪੀਲ ਕਰਦਾ ਇਹ ਕੋਈ ਸਾਡਾ ਪਰਸਨਲ ਮਾਮਲਾ ਨਹੀਂ ਕਿਸੇ ਵੀ ਬੰਦੇ ਦਾ ਕਿਸੇ ਵੀ ਕੋਈ ਇੱਕ ਬੰਦੇ ਦੇ ਉੱਤੇ ਕੋਈ ਨਹੀਂ ਹੈਗਾ ਭਗਵਾਨ ਰਾਮ ਜਿੱਦਾਂ ਮੇਰੇ ਅਰਾਧੇ ਆ ਇਦਾਂ ਹੀ ਕਰੋੜਾ ਲੋਕਾਂ ਦੇ ਅਰਾਧੇ ਆ ਇਸ ਕਰਕੇ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ 12 ਤਰੀਕ ਨੂੰ 11:30 ਵਜੇ ਸਾਰੇ ਬੰਦੇ ਐਸਪੀ ਦਫਤਰ ਪਹੁੰਚਣ ਦੀ ਕਿਰਪਾਲਤਾ ਕਰਨ ਬਹੁਤ ਬਹੁਤ ਧੰਨਵਾਦ ਹੋਊਗਾ ਦੁਕਾਨਦਾਰੀ ਸਾਰੀ ਉਮਰ ਚੱਲਦੀ ਰਹਿਣੀ ਹੈ ਸਮਾਜ ਚੱਲਦਾ ਰਹਿਣਾ ਕੰਮ ਚੱਲਦੇ ਰਹਿਣੇ ਆ ਪਰ ਜੋ ਜੇ ਧਰਮ ਦੇ ਉੱਤੇ ਕੋਈ ਅਟੈਕ ਕਰੂਗਾ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਇਸ ਕਰਕੇ ਸਾਰੇ ਮੇਰੇ ਜਿੰਨੇ ਵੀ ਵਰਗ ਜਿੰਨੇ ਵੀ ਸਮਾਜ ਦੇ ਵਰਗ ਦੇ ਬੰਦੇ ਆ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ 11:30 ਵਜੇ 12 ਤਰੀਕ ਨੂੰ ਐਸਪੀ ਦਫਤਰ ਪਹੁੰਚਿਓ ਤਾਂ ਜੋ ਸਾਨੂੰ ਸਾਰ ਜੈ ਜੈ ਜੀ ਨਾਮ ਜੈ ਬੋਲੇ ਨਾ ਦਾ ਸੀ ਇਹ ਅੱਜ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅੱਜ ਐਸਪੀ ਦਫ਼ਤਰ ਮੂਰੇ ਜਿਹੜਾ ਸਾਰੇ ਫਗਵਾੜੇ ਦੇ ਹਿੰਦੂ ਸੰਗਠਨਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਧਰਨਾ ਲਾਇਆ ਗਿਆ ਇਹਦੇ ਵਿੱਚ ਹੁਣ ਐਸਐਸਪੀ ਸਾਹਿਬ ਨਾਲ ਐਸਪੀ ਸਾਹਿਬ ਨੇ ਗੱਲ ਕਰਕੇ ਸਾਨੂੰ 12 ਤਰੀਕ ਨੂੰ 11 ਵਜੇ ਦਾ ਟਾਈਮ ਦਿੱਤਾ ਆ ਵੀ ਐਸਐਸਪੀ ਸਾਹਿਬ ਇੱਥੇ ਆਉਗੇ ਸਾਰੇ ਸੰਗਠਨਾਂ ਨਾਲ ਗੱਲ ਕਰੋਗੇ ਕਿ ਸਾਡੀ ਇਹੀ ਡਿਮਾਂਡ ਆ ਉਦੋਂ ਵੀ ਇਹੀ ਡਿਮਾਂਡ ਸੀ ਜੀ ਅੱਜ ਵੀ ਇਹੀ ਆ ਤੇ 12 ਨੂੰ ਵੀ ਸਾਡੀ ਇਹੀ ਡਿਮਾਂਡ ਹੋਣੀ ਆ ਵੀ ਰੋਸ਼ੀ ਉਤੇ ਪਰਚਾ ਦਰਜ ਕੀਤਾ ਜਾ ਮੈਡਮ ਨੇ ਕੀ ਪ੍ਰੋਸਾ ਦਵਾਇਆ ਤੁਹਾਨੂੰ ਅੱਜ ਮੈਡਮ ਨੇ ਅੱਜ ਕੀ ਪ੍ਰੋਸਾ ਦਵਾਇਆ ਤੁਹਾਨੂੰ ਅੱਜ ਮੈਡਮ ਨੇ ਇਹੀ ਕਿਹਾ ਵਾ ਐਸਪੀ ਸਾਹਿਬ ਨੇ ਵੀ ਐਸਪੀ ਸਾਹਿਬ 12 ਤਰੀਕ ਨੂੰ ਆ ਰਹੇ ਆ ਇਲੈਕਸ਼ਨਾਂ ਕਰਕੇ ਵਿਜੀ ਆ ਵੀ ਦੋ ਦਿਨਾਂ ਸਾਨੂੰ ਟਾਈਮ ਦਿੱਤਾ ਜਾਵੇ ਵੀ ਤੁਹਾਡੇ ਬੰਦੀ ਕਾਰਵਾਈ ਕੀਤੀ ਜਾਊਗੀ ਪਰ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਜਿੱਦਾਂ ਪਹਿਲਾਂ ਰਾਜੂ ਭਾਈ ਨੇ ਵੀ ਕੀਤੀ ਆ ਕਿ ਇਹ ਮਸਲਾ ਕਿਸੇ ਧਾਰਮਿਕ ਸੰਗਠਨ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਹੈਗਾ ਇਹ ਸਾਡੇ ਸਾਰੇ ਹਿੰਦੂਆਂ ਦੇ ਅਰਾਧੇ ਆ ਹਿੰਦੂਆਂ ਦੇ ਕਿ ਮੈਂ ਸਾਰੇ ਪੰਜਾਬੀ ਐ ਸਾਰੇ ਹਿੰਦੁਸਤਾਨ ਦੇ ਰਾਧੇ ਪ੍ਰਭੂ ਸ਼੍ਰੀ ਰਾਮ ਦੇ ਉੱਤੇ ਅਟੈਕ ਹੋਇਆ ਵਾ ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ 1700 ਵਾਰ ਪ੍ਰਭੂ ਸ਼੍ਰੀ ਰਾਮ ਦਾ ਨਾਮ ਆ ਇਸ ਕਰਕੇ ਉਹਨਾਂ ਦੇ ਅਸਤਿਤਵ ਤੇ ਸਵਾਲ ਚੱਕਿਆ ਗਿਆ ਵਾ ਉਹਨਾਂ ਬਾਰੇ ਗਲਤ ਬੋਲਿਆ ਗਿਆ ਵਾ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਆਂ ਵੀ ਇੱਥੇ 11:30 ਵਜੇ 12 ਤਰੀਕ ਨੂੰ ਸਾਰੇ ਇਕੱਠੇ ਹੋ ਕੇ ਪਹੁੰਚੋ ਕਿਉਂਕਿ ਇਹ ਕਿਸੇ ਦੀ ਪਰਸਨ ਲੜਾਈ ਨਹੀਂ ਸਾਰੇ ਧਰਮ ਦੀ ਲੜਾਈ ਆ ਇਕੱਠੇ ਹੋ ਕੇ ਆਪਾਂ ਲਾ ਲਵਾਂਗੇ ਤਾਂ ਠੀਕ ਰਹੂਗਾ ਨਹੀਂ ਤਾਂ ਅੱਗੇ ਤੋਂ ਫਿਰ ਸਭ ਦਾ ਮਦਰ ਉਹ ਕਹਿ ਰਹੀ ਹੈ ਵੀ ਬਹੁਤ ਔਖਾ ਟਾਈਮ ਆ ਜਾਣਾ ਵਾ ਇੱਕ ਦੋ ਇਹਨਾਂ ਬਾਣ ਬਾਹ ਫੜ ਕੇ ਖੜ ਲੋ ਜੈ ਸ਼੍ਰੀ ਰਾਮ ਤੇ ਮੈਨੂੰ ਸਿਕਾਣ ਜੇ ਲੋ ਪਤੋਂ ਮੈਂ 12 ਸਿਕਨਾਂਮ ਚੱਲੀ ਜਾਣਾ ਮੇਰੇ ਕੋਲ ਤਾਂ ਕੋਈ ਆ ਕੇ ਇਹਨਾਂ ਨਾਲ ਮੀਟਿੰਗ ਕਰ ਲੈਣਾ ਜਿਵੇਂ ਆਪਾਂ ਤੁਹਾਨੂੰ ਪਾਣੀ ਦਵਾਤਾ ਐਸ ਮਤਲਬ ਮੈਂ ਦੋ ਦਿਨ ਬਾਅਦ ਆਦੀ ਉਹ ਬੱਚਾ ਹੋਣਾ ਚੱਲ ਨਹੀਂ ਹੋਣਾ ਸੀ ਉਹਨਾਂ ਨੇ ਮੈਨੂੰ ਸਾਡੇ ਲਈ ਤੁਸੀਂ ਵੀ ਹੋਈਓ ਸਾਡਾ ਕੜੇ ਲਿਆ ਸਾ ਵੀ ਉਹ ਵੱਡੀਆਂ ਖਾਣੇ ਮੈਡਮ ਸ਼ੁਗਰਵਾਰ ਸ਼ਾਮੀ 5.5 ਵਜੇ ਦੀ ਹਰਮਾਨਗੜੀ ਸਾਰੇ ਬੈਠੇ ਸੀ ਖੋਸੜਾ ਜੀ ਦੀ ਗੱਲ ਹੋਈ ਭਾਰਦਵਾਜ ਜੀ ਦੀ ਤੇ ਰਾਜੂ ਕੱਜ ਦੀ ਗੱਲ ਹੋਈ ਐਸਐਪੀ ਸਾਹਿਬ ਦੀ ਇਹ ਫੋਟਿੰਗ ਸੀਗੀ ਉਹ ਕਹਿੰਦੇ ਮੈਨੂੰ ਤੁਹਾਡੀ ਕੰਪਲੇਨ ਬਾਰੇ ਪਤਾ ਹੀ ਨਹੀਂ ਮਤਲਬ 1 ਮਹੀਨੇ ਤੋਂ ਉਹਨਾਂ ਨੂੰ ਕੰਪਲੇਨ ਬਾਰੇ ਪਤਾ ਹੀ ਨਹੀਂ ਹੈਗਾ ਸਾਹਿਬ ਨਹੀਂ ਕੋਈ ਗੱਲ ਨਹੀਂ ਮੈਂ ਉਹ ਹੀ ਕਹਿ ਰਹੀ ਹਾਂ ਤੁਹਾਨੂੰ ਵੀ ਮੈਂ ਟਾਈਮ ਦਵਾਤਾ ਉਸ ਦਿਨ ਦੇਖੋ ਸੀ ਡਿਊਟੀ ਚ ਵੀ ਵੀਆਈਪੀ ਡਿਊਟੀ ਦੇ ਵਿੱਚ ਸੀਗੇ ਅਸੀਂ ਵੀ ਤਾਂ ਹੀ ਕਵਰ ਕੀਤਾ ਸਰ ਇੱਕ ਇੱਕ ਦਿਨ ਨਹੀਂ ਤੁਸੀਂ ਉਸ ਦਿਨ ਵੀ ਵਾਟਵਰ ਕੋਈ ਗੱਲ ਹੁਣ ਜਿਹੜੀ ਤੁਹਾਡੀ ਹੈ ਨਾ ਤੁਸੀਂ ਆਪਣੇ ਸਿਲੈਕਟਡ ਜਿਹੜੇ ਹੋਣਗੇ ਮੌਤ ਦੇ ਦੰਦੇ ਹੋਣਗੇ ਉਸ ਪਰ 11:30 ਵਜੇ ਆਪੋ ਇੱਥੇ ਆਫਿਸ 'ਚ ਨਾਮ ਨਾਲ ਆਉਣਾ ਹੈਗਾ ਦੀ ਨਾਮ ਨੰਬਰ 12 ਚੋਕ ਸਰ ਜਾਤੀ ਮੀਟਿੰਗ ਲਈ ਅਸੀਂ ਸ਼ਾਂਤੀਪੂਰਨ ਇੱਥੇ ਬੈਠੇ ਹਾਂ ਇਹ ਤਾਂ ਨਹੀਂ ਨਹੀਂ ਇਹ ਤਾਂ ਪ੍ਰੋਸੈਸ ਚੱਲਦਾ ਪਿਆ ਸੀ ਨਿਕਲ ਵਾਲੇ ਯਾਰ ਉਹ ਪ੍ਰੋਸੈਸ ਚੱਲਦਾ ਪਿਆ ਸੀ ਉਦਾਂ ਇਹਦਾ ਫਾਇਦਾ ਕੋਈ ਨਹੀਂ ਇਹ ਮੈਮ ਆ ਅੰਨੇ ਤੇ ਬੇਕਦਰ ਚੌਂਕ ਨਹੀਂ ਹੈਗਾ ਇਸ ਟਾਈਮ ਦੇ ਤਾਂ ਅੱਜ ਤੁਹਾਨੂੰ ਮੇਰੀ ਕੋਈ ਨਹੀਂ ਮੈਡਮ ਦੇਖੋ ਅੱਗੇ ਵੀ ਆਪਣੇ ਨਾਮ ਚੱਲੇ ਆ ਆਪਣੇ ਬਿਆਨ ਦੇ ਦਿੱਤੇ ਆ ਉਹ ਕਹਿੰਦੇ ਮੈਂ ਤੁਹਾਡੇ ਨਾਲ ਆ ਇਲੈਕਸ਼ਨਾਂ ਕਰਕੇ ਥੋੜੀ ਪੰਗਾ ਪੈ ਗਿਆ ਐਸਐਸਬੀ ਬਿਜੀ ਸਾਰੇ ਅਫਸਰ ਬਿਜੀ ਮੈਡਮ ਵੀ ਬਿਜੀ ਉਹ ਕਹਿੰਦੇ ਮੈਂ ਤੁਹਾਡੇ ਨਾਲ ਆ ਇਲੈਕਸ਼ਨਾਂ ਕਰਕੇ ਥੋੜੀ ਪੰਗਾ ਪੈ ਗਿਆ ਐਸਐਸਬੀ ਬਿਜੀ ਸਾਰੇ ਅਫਸਰ ਬਿਜੀ ਮੈਡਮ ਵੀ ਬਿਜੀ ਉਹ ਕਹਿੰਦੇ ਮੈਨੂੰ ਕੋਈ ਨਹੀਂ ਮੈਂ ਕੱਲ ਦਾ ਵੀ ਟਾਈਮ ਲੈ ਸਕਦੇ ਅੱਜ ਵੀ ਆਦੇ ਕੱਲ ਨੂੰ ਇਲੈਕਸ਼ਨ ਜਲੰਧਰ ਸਹੀ ਗੱਲ ਹੈ ਉਹਦੇ ਕਰਕੇ ਆ ਕਹਿੰਦੇ ਮੈਨੂੰ ਕੋਈ ਨਹੀਂ ਮੈਂ ਕੱਲ ਵੀ ਬੁਲਾ ਸਕਦੇ ਮੈਡਮ ਗੱਲ ਹੋਈ ਉਹ ਕਹਿੰਦੇ ਮੇਰੇ ਕੋ ਪਰਸੋਂ ਜਿੰਨਾ ਮਰਜੀ ਟਾਈਮ ਕੁਆੜੇ ਆ ਰਹੇ ਇਹਨਾਂ ਕੋਈ ਚਾੜੀ ਕਰਾਂਗੇ ਉਹ ਕਹਿੰਦੇ ੱਗੀ ਪੜੇ ਮੈਂ ਜੇ ਸਾਡੇ ਨਾਲ ਖੜੋਗੇ ਮੈਂ ਵਿਚਾਰ ਕਰ ਲ ਸਾਡੇ ਕਰਨਾ ਨਹੀਂ ਸੋਲਣੇ ਕਿ ਇਹ ਜ ਤਰਜ਼ਾ ਦੇਣਾ ਤਾਂ ਪਰਸੋਂ ਤੋਂ ਬਾਅਦ ਵੀ ਆਪਾਂ ਪਰਸੋਂ ਬਾਅਦ ਵੀ ਨਹੀਂ ਜਾਵਾਂਗੇ ਆਪਾਂ ਚਲੋ ਹੁਣ ਅਸੀਂ ਆਕੇ ਆਪਕੇ ਅਸੀਂ ਗੱਡੀ ਨੂੰ ਚੱਲੂਗਾ ਇਹ ਗੱਡੀ ਨੂੰ ਚੱਲੂਗਾ ਹਾਂ ਜੋ ਪ੍ਰਸ਼ਾਸਨ ਤਾਂ ਵੀ ਆਪਰ ਸਾਥ ਨਹੀਂ ਆਇਆ ਆਪਾਂ ਪ੍ਰਸ਼ਾਸਨ ਕੋਲ ਜੇ ਕੋਈ ਡਿਮਾਂਡ ਕਰਦੇ ਹੈਗੇ ਆ ਕਿ ਨਹੀਂ ਸਾਡੀ ਡਿਮਾਂਡ ਪੂਰੀ ਹੋ ਗਈ ਤਾਂ ਧਰਨਾ ਆਪਾਂ ਫਿਰ ਦੇ ਦਾਂਗੇ ਲੇਕਿਨ ਆਪਾਂ ਇਸ ਦਾ ਮੈਂ ਆਪਣਾ ਆ ਅੱਜ ਵੀ ਆਪਾਂ ਗਾਂਧੀ ਜਸ਼ਨ ਨਾ ਚੁਣਨਾ ਸਣਾ ਪਰ ਸ਼ੁਕਰ